ਕੀ ਨਾਮ ਹੈਗਾ?
ਮੇਰਾ ਨਾਮ ਜੀ ਰੇਸ਼ਮ ਸਿੰਘ ਹੈ ਜੀ।
ਹੂੰ।
ਮੇਰੇ ਪਿਤਾ ਦਾ ਨਾਮ ਜੀਤ ਸਿੰਘ ਹੈ ਜੀ। ਪਿੰਡ ਮੇਰਾ ਗੁਰਨੇ ਕਲਾਂ ਜੀ।
ਹੂੰ।
ਵਾਰਡ ਨੰਬਰ ਇੱਕ ਦਾ ਮੈਂ ਰਹਿਣ ਵਾਲਾ ਜੀ।
ਕੀ ਗੱਲਬਾਤ ਹੋ ਗਈ ਬਾਈ, ਸਾਰਾ ਘਰ ਜਿਹੜਾ ਟੁੱਟ ਗਿਆ?
ਗੱਲਬਾਤ ਜੀ ਸਾਰੀ ਮੀਂਹ ਦੇ ਕਾਰਨ ਹੋਈ ਹੈ ਜੀ।
ਹੂੰ।
ਮੀਂਹ ਕਾਰਨ ਜੀ ਸਾਰਾ ਮਕਾਨ ਤੁਸੀਂ ਦੇਖ ਸਕਦੇ ਹੋ।
ਹੂੰ।
ਤੇ ਚਾਰ ਕਮਰੇ ਸੀ ਜੀ, ਇੱਕ ਆਹ ਲੋਬੀ ਸੀ।
ਕੈ ਕਮਰੇ ਸੀ ਇਹ? ਅੱਛਾ। ਹੂੰ।
ਸਾਰੇ ਦਾ ਸਾਰਾ ਕਮਰਾ ਜੀ ਮੇਰੇ ਸਾਰੇ ਪਟ ਗਏ ਜੀ ਮੀਂਹ ਦੇ ਕਾਰਨ।
ਹੂੰ।
ਸਮਾਨ ਆ ਜੀ, ਅਸੀਂ ਕਿਸੇ ਦੇ ਘਰੇ ਬੈਠੇ ਹਾਂ ਜੀ, ਸਾਰਾ ਘਰ ਅਸੀਂ ਖਾਲੀ ਕਰ ਰੱਖਿਆ ਜੀ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਮੰਗ ਇਹੀ ਕਰਦੇ ਹਾਂ ਜੀ, ਅਸੀਂ ਬਹੁਤ ਮਿਹਨਤ ਲਾ ਕੇ ਜੀ ਘਰ ਪਾਇਆ ਸੀ, ਵਿਆਜਾਂ 'ਤੇ ਪੈਸੇ ਫੜ ਫੜ ਕੇ ਜੀ, ਹਜੇ ਉਤਰੇ ਹੈ ਹੀ ਨਹੀਂ ਜੀ।
ਹੂੰ। ਹੂੰ।
ਸਾਰਾ ਘਰ ਪਾਟ ਗਿਆ ਜੀ। ਬੇਨਤੀ ਹੈ ਸਰਕਾਰ ਨੂੰ, ਮੇਰੀ ਮੰਗ ਹੈ ਜੀ ਕਿ ਮੇਰੀ ਵੱਧ ਤੋਂ ਵੱਧ ਮਦਦ ਕਰਨੀ ਚਾਹੀਦੀ ਹੈ।
ਹੂੰ। ਕਿਵੇਂ ਦੇਖਦੇ ਹੋ, ਮਸਾਂ ਇੱਕ ਜ਼ਿੰਦਗੀ ਦੇ ਵਿੱਚ ਕਿਸਾਨ ਤੋਂ ਘਰ ਪੈਂਦਾ ਹੈ ਨਾ?
ਮਸਾਂ ਪਾਇਆ ਤੀ ਜੀ, ਦੋਏ ਮੁੰਡੇ ਨੇ, ਦੋਨਾਂ ਦੇ ਹੀ ਆ ਜੀ, ਮੈਂ ਇਹਨਾਂ ਦੇ ਨਾਲ ਆ।
ਹੂੰ। ਅੱਛਾ।
ਵੀ ਬਸ ਮੀਂਹ ਦੇ ਕਾਰਨ ਵੀ ਸਾਡੇ ਦੇ ਕਈ ਹਾਲ ਬੁਰਾ ਹਾਲ ਹੋ ਗਿਆ, ਘਰੇ ਵੜ ਵੜਨ ਨੂੰ ਹਾਂ, ਘਰੇ ਵੜਨ ਨੂੰ ਜੀ ਨਹੀਂ ਕਰਦਾ।
ਸਾ- ਸਾਰੇ ਹੀ ਟੁੱਟ ਗਏ ਨਾ? ਓਕੇ।
ਘਰ ਸਮਾਨ ਕਦੇ ਕਿਸੇ ਦੇ ਪਿਆ, ਕੋਈ ਕਿਸੇ ਦੇ ਪਿਆ ਜੀ।
ਹੂੰ। ਬੇਬੇ, ਖਤਰਾ ਵੀ ਰਹਿੰਦਾ ਹੋਊ ਵੀ ਕਿਤੇ ਹੁਣ ਉੱਤੇ ਥੱਲੇ ਨਾ ਦੱਬ ਲਿਆ ਨਾ?
ਥੱਲੇ ਨਾ ਦੱਬ ਲਈ ਜੀ, ਡਰਦਾ ਕੋਈ ਵੜਦਾ ਹੀ ਨਹੀਂ ਅੰਦਰ।
ਹੂੰ। ਹੋਰ ਕੋਈ ਸਮਾਨ ਦਾ ਨੁਕਸਾਨ ਤਾਂ ਨਹੀਂ ਹੋਇਆ ਕੋਈ ਚੀਜ਼?
ਨਾ, ਸਮਾਨ ਸਮੂਨ ਦਾ ਕੋਈ ਨਹੀਂ, ਬਸ ਘਰ ਹੀ ਗਿਆ ਸਾਡਾ।
ਸਾਰੇ ਸਾਰੇ ਕਮਰੇ ਗਏ ਹੈ?
ਸਾਰੇ ਕੰਮੇ ਗਏ ਜੀ।
ਕਿਹੜੇ ਕਿਹੜੇ ਮੁੰਡੇ ਰਹਿੰਦੇ ਤੇਰੇ ਚ?
ਮੇਰੇ ਨਾਲ ਵੀ ਇੱਕ ਤਾਂ ਰੇਸ਼ਮਾ ਛੋਟਾ ਉਹ, ਇੱਕ ਜਸਵੀਰ ਆ ਜੀ, ਉਹ ਵੱਡਾ ਹੈ।
ਅੱਛਾ। ਅੱਛਾ।
ਨਿਆਣੇ ਜਵਾਕ ਨੇ ਦੋਨਾਂ ਦੀ।
ਅੱਛਾ।
ਹਾਂ, ਇੱਕ ਦੇ।
ਪਰਿਵਾਰ ਦੇ ਵਿੱਚ ਕਿੰਨੇ ਜਾਣੇ ਹੋ ਸਾਰੇ? ਵਿੱਚ ਹੀ ਬੁੜੀਆਂ, ਵਿੱਚ ਹੀ ਬੰਦੇ?
ਪਰਿਵਾਰ ਦੇ ਵਿੱਚ ਵੀ ਅਸੀਂ ਤਿੰਨ ਤਾਂ ਦੇਖ ਬੁੜੀਆਂ ਹੋ ਗਈਆਂ, ਦੋ ਜਵਾਕ ਇਹਦੇ ਨੇ ਛੋਟੇ ਦੇ, ਦੋ ਹੀ ਵੱਡੇ ਦੇ ਨੇ, ਉਹਦੇ ਤਾਂ ਹੋਣ ਵਾਲਾ ਜਿਹਾ ਹੁਣ ਅਗਲਾ ਮਹੀਨਾ ਜੀ।
ਅੱਛਾ। ਅੱਛਾ। ਮੰਨ ਲਓ ਵੀ ਔਖਾ ਹੋ ਗਿਆ, ਇੱਕ ਵੱਡਾ ਪਰਿਵਾਰ ਹੈ ਨਾ।
ਔਖਾ ਹੋ ਗਿਆ ਜੀ, ਅੰਦਰ ਵੜਨ ਨੂੰ ਜੀ ਨਹੀਂ ਕਰਦਾ, ਕੋਈ ਕਿਤੇ ਬੈਠਾ ਕੋਈ ਕਿਤੇ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਅਸੀਂ ਐਂ ਕਹਿੰਦੇ ਵੀ ਚੱਲ ਜਿੰਨੀ ਕੁ ਮਦਦ ਹੁੰਦੀ ਹੈ ਜੀ ਹਨਾ, ਵੀ ਉਹ ਕਰਾ ਸਕਦੇ।
ਹੂੰ। ਕੀ ਨਾਮ ਹੈ?
ਰਣਜੀਤ ਸਿੰਘ ਜੀ।
ਪਿਤਾ ਦਾ ਕੀ ਨਾਮ ਹੈ?
ਚਾਨਣ ਸਿੰਘ ਜੀ।
ਕਿਹੜਾ ਪਿੰਡ ਹੈ?
ਪਿੰਡ ਗੁਰਨੇ ਕਲਾਂ ਜੀ।
ਵਾਰਡ ਨੰਬਰ ਕਿੰਨਾ ਹੈ?
ਇੱਕ ਨੰਬਰ ਜੀ।
ਕੀ ਗੱਲਬਾਤ ਬਣੀ ਹੈ ਇਹ?
ਇਹ ਗੱਲਬਾਤ ਤਾਂ ਪਿਛਲੇ ਉਹ ਤੋਂ ਬਾਰਿਸ਼ ਨਾਲ ਜੀ ਇਹ ਪਾਣੀ ਪੈਣ ਕਾਰਨ ਬਹਿ ਗਿਆ ਜੀ।
ਹੂੰ। ਅੱਛਾ।
ਹਾਂਜੀ, ਇਹ ਮਸਾਂ ਬਣਾ ਦੀ ਦਿਹਾੜੀ ਕਰ ਕਰਕੇ ਜੀ ਆਪਾਂ ਨੇ।
ਅੱਛਾ।
ਹੁਣ ਉਹਦੇ ਉਹ ਕਰਕੇ ਹੁਣ ਅਸੀਂ ਮੰਗ ਮੰਗਦੇ ਹਾਂ ਜੀ, ਜੇ ਕੋਈ ਸਰਕਾਰ ਸਾਡਾ ਉਹ ਕਰੇ ਜੀ।
ਇਹ ਸਮਾਨ ਸਮੂਨ ਫਿਰ ਤੁਹਾਡਾ
ਸਮਾਨ ਬਾਹਰੇ ਕੱਢਿਆ ਪਿਆ ਜੀ, ਉਹ ਪਿਆ ਜੀ ਬਾਹਰੇ, ਤਰਪਾਲ ਦਿੱਤੀ।
ਅੱਛਾ, ਬਾਹਰੇ ਕੱਢ ਕੇ ਧਰਤਾ।
ਹਾਂਜੀ।
ਕਿੰਨਾ ਕੁ ਨੁਕਸਾਨ ਹੋ ਗਿਆ ਨਾ ਬਾਈ?
ਨੁਕਸਾਨ ਤਾਂ ਹੁਣ ਸਾਰੇ ਘੱਟੋ ਘੱਟ ਦੇਖ ਲਓ ਜੀ, ਸਾਰਾ ਬੈਠੀ ਪਿਆ ਜੀ ਉਹ ਗੱਲ ਜੀ। ਉਹ ਮੰਗਦਾ ਜੀ ਹੁਣ ਜੋ ਸਾਡਾ ਕੋਈ ਇਹਦੇ ਉੱਤੇ ਹੁੰਦਾ ਹੈ, ਕੋਈ ਸਰਕਾਰ ਸਾਡਾ ਸਹਾਇਤਾ ਕਰੇ, ਉਹ ਕਰਕੇ ਸਾਡਾ ਦੁਬਾਰੇ ਉਹ ਹੋ ਜੇ ਜੀ।
ਕੀ ਮੁਆਵਜ਼ੇ ਦੀ ਮੰਗ ਕਰਦੇ ਹੋ ਸਰਕਾਰ ਤੋਂ? ਹੂੰ। ਠੀਕ ਹੈ।
ਦਿਹਾੜੀਦਾਰ ਬੰਦੇ ਆ ਜੀ।
ਓਕੇ। ਮਤਲਬ ਕੀ ਗੱਲਬਾਤ ਬਣੀ ਹੈ ਇਹ?
ਇਹ ਜੀ ਉਧਰ ਪਾਣੀ ਲੱਗਦਾ ਜਿਹੜਾ, ਉਹਦੇ ਕਾਰਨ ਸਮਝੋ ਵੀ ਜਮੀ ਬੈਠ ਗਿਆ।
ਬਾਰਿਸ਼ ਬਹਿ ਗਿਆ ਜੀ।
ਅਸੀਂ ਤਾਂ ਮਸਾਂ ਪਾਇਆ ਸੀਗਾ, ਦਿਹਾੜੀਦਾਰ ਬੰਦੇ ਆ ਜਦੋਂ।
ਅੱਛਾ।
ਉਧਰੋਂ ਮੈਂ ਢਿੱਲੀ ਸੀ ਜਦੋਂ ਇਹ ਥਾਂ ਲੈਤਾ ਸੀ।
ਅੱਛਾ।
ਤੇ ਮਸਾਂ ਮੈਨੂੰ ਠੀਕ, ਪਹਿਲਾਂ ਤਾਂ ਮੈਨੂੰ ਲੈ ਕੇ ਜਾਂਦਾ, ਉਧਰੋਂ ਥਾਂ ਲੈ ਲਿਆ ਤੇ ਇਹ ਮਸਾਂ ਬਣਾਇਆ ਸੀਗਾ ਹੁਣ ਅਸੀਂ।
ਹੂੰ। ਅੱਛਾ, ਕੀ ਸਰਕਾਰ ਤੋਂ ਮੁਆਵਜ਼ੇ ਦੀ ਮੰਗ ਕਰਦੇ ਹੋ?
ਹਾਂਜੀ।
ਸਰਕਾਰ ਤੋਂ ਕੀ ਮੁਆਵਜ਼ੇ ਦੀ ਮੰਗ ਕਰਦੇ ਹੋ?
ਅਸੀਂ ਤਾਂ ਐਂ ਕਹਿੰਦੇ ਵੀ ਮਾੜਾ ਮੋਟਾ ਜੇ ਕੋਈ ਸਹਾਇਤਾ ਪਾ ਦੇਣ ਸਾਨੂੰ। ਹੁਣ ਤਿੰਨ ਲੱਖ ਰੁਪਈਆ ਤਾਂ ਅਸੀਂ ਪਹਿਲੇ ਹੀ ਦੇਣਾ।
ਪਰਿਵਾਰ ਦੇ ਵਿੱਚ ਕਿੰਨੇ ਕੁ ਬੰਦੇ ਰਹਿੰਦੇ ਤੁਸੀਂ?
ਅਸੀਂ ਛੇ ਜਾਣੇ ਹਾਂ।
ਛੇ ਜਣੇ ਰਹਿੰਦੇ ਹੋ।
ਹਾਂ।
ਇਹ ਜਿਹੜਾ ਸਮਾਨ ਸਮੂਨ ਫਿਰ ਕਿਤੇ ਹੋਰ ਧਰਿਆ ਤੁਸੀਂ ਨੇ?
ਇਹ ਕਿਸੇ ਦੇ ਗਵਾਂਢੀਆਂ ਦੇ ਧਰ ਰੱਖਿਆ ਜੀ, ਕੁਛ ਉਹ ਪੇਟੀ ਬਰਾਂਡੇ 'ਚ ਧਰ ਰੱਖਿਆ, ਉੱਥੇ ਵੀ ਚੋਈ ਜਾਂਦਾ ਗਾ। ਤਰਪਾਲ ਪਾ ਰੱਖੀ ਹੈ ਕਿ ਹਜੇ ਇੱਧਰ ਉੱਧਰ ਬੈੱਡ ਪਏ ਨੇ, ਉਹ ਕੱਢੇ ਨਹੀਂ ਹੈਗੇ। ਥਾਂ ਨਹੀਂ ਹੈਗਾ ਧਰਨ ਨੂੰ ਕਿਤੇ ਵੀ।
ਕੀ ਨਾਮ ਹੈਗਾ?
ਕੁਲਵੰਤ ਸਿੰਘ।
ਪਿਤਾ ਦਾ ਕੀ ਨਾਮ ਹੈ?
ਅਰਬੂ ਰਾਮ।
ਕਿਹੜਾ ਪਿੰਡ ਹੈ?
ਗੁਰਨੇ ਕਲਾਂ।
ਕੀ ਮਸਲਾ ਬਣਿਆ ਜਿਹੜੀ ਇਹ ਕੰਧ ਡਿੱਗ ਪਈ?
ਇਹ ਜੀ ਮੀਂਹਾਂ ਦੇ ਆ ਹੜ੍ਹ ਆ ਗਿਆ, ਇੱਧਰੋਂ ਪਾਣੀ ਆ ਤਾਂ ਚੜ੍ਹ ਗਿਆ ਵਾ।
ਹੂੰ, ਢਾਹ ਡਿੱਗ ਪਈ।
ਹਾਂਜੀ।
ਹੋਰ ਤਾਂ ਨਹੀਂ ਕੋਈ ਨੁਕਸਾਨ ਹੋਇਆ?
ਉਹ ਸਾਰਾ ਘਰ ਉਹ ਉੱਧਰੋਂ ਉਹ ਕੰਧ ਸਾਰੀ ਚਿੜ ਗਈ ਆ।
ਅੱਛਾ।
ਉਹ ਪਸ਼ੂਆਂ ਵਾਲਾ ਸਾਰੀ ਛੱਤ ਸਾਰੀ ਬੈਠ ਗਈ।
ਅੱਛਾ।
ਉਹ ਟਿੱਪ ਟਿੱਪ ਚ ਹੋਈ ਜਾਂਦਾ ਜੀ, ਬਸ ਪਸ਼ੂ ਬਾਹਰ ਬੰਨ੍ਹ ਰੱਖੇ ਨੇ।
ਠੀਕ।